ਸਤਿ ਸ਼੍ਰੀ ਅਕਾਲ ਜੀ। ਸਾਡੇ ਘਰ ਦੀਆਂ ਖੁਸ਼ੀਆਂ ਤੇ ਸੁੱਖ ਸ਼ਾਂਤੀ ਤੇ ਅਚਾਨਕ ਹੀ ਜਿਵੇਂ ਗ੍ਰਹਿਣ ਲੱਗ ਗਿਆ। ਪਹਿਲਾਂ ਹਮੇਸ਼ਾ ਚੁਸਤ ਦਰੁਸਤ ਰਹਿਣ ਵਾਲੀ ਮਾਂ ਨੂੰ ਦਿਲ ਦਾ ਦੌਰਾ ਪਿਆ। ਉਹ ਘਰ ਦੀ ਇੱਕ ਮਜ਼ਬੂਤ ਨੀਂਹ ਸੀ। ਉਹਨਾਂ ਦਾ ICU ਵਿੱਚ ਭਰਤੀ ਹੋਣਾ ਸਾਡੇ ਸਾਰਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕਾ ਗਿਆ। ਉਹ ਕਰੀਬ ਇੱਕ ਹਫ਼ਤਾ ਹਸਪਤਾਲ ਵਿੱਚ ਰਹੀ। ਇੰਨੇ ਸਮੇਂ ਵਿੱਚ ਹੀ ਵੱਡੀ ਤੇ ਛੋਟੀ ਭਾਬੀ ਦੇ ਵਿੱਚ ਅਣਬਣ ਪੈਦਾ ਹੋ ਗਈ। ਛੋਟੀ ਭਾਬੀ ਨੇਹਾ ਦੀ ਰਜੇਸ਼ ਵੀਰੇ ਤੋਂ ਕਰੀਬ 7 ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਉਹ ਆਫਿਸ ਜਾਂਦੀ ਸੀ। ਮਾਂ ਹਸਪਤਾਲ ਵਿੱਚ ਭਰਤੀ ਹੋਈ ਤਾਂ ਉਹਨਾਂ ਨੇ ਛੁੱਟੀ ਲੈ ਲਈ। ਮਾਂ ਨੂੰ 48 ਘੰਟੇ ਦੇ ਬਾਅਦ ਡਾਕਟਰ ਨੇ ਖਤਰੇ ਤੋਂ ਬਾਹਰ ਦੱਸਿਆ ਤਾਂ ਨੇਹਾ ਭਾਬੀ ਅਗਲੇ ਦਿਨ ਤੋਂ ਹੀ ਆਫਿਸ ਜਾਣ ਲੱਗੀ। ਆਫਿਸ ਵਿੱਚ ਇਹਨਾਂ ਦਿਨਾਂ ਵਿੱਚ ਕੰਮ ਬਹੁਤ ਹੀ ਜ਼ਿਆਦਾ ਹੋਣ ਦੇ ਕਾਰਨ ਉਹਨਾਂ ਨੂੰ ਇਵੇਂ ਕਰਨਾ ਪਿਆ ਸੀ। ਵੱਡੀ ਭਾਬੀ ਕਿਰਨ ਨੂੰ ਛੋਟੀ ਭਾਬੀ ਦਾ ਇਵੇਂ ਕਰਨਾ ਬਿਲਕੁਲ ਵੀ ਨਹੀਂ ਚੰਗਾ ਲੱਗਾ। ਮੈਂ ਇਕੱਲੀ ਘਰ ਦਾ ਕੰਮ ਸੰਭਾਲਾਂ ਜਾਂ ਫਿਰ ਹਸਪਤਾਲ ਵਿੱਚ ਮਾਂ ਜੀ ਦੇ ਕੋਲ ਰਹਾਂ? ਆਪਣੀ ਦਰਾਣੀ ਨੇਹਾ ਨੂੰ ਆਫਿਸ ਜਾਣ ਲਈ ਤਿਆਰ ਹੁੰਦੇ ਵੇਖ ਕੇ ਗੁੱਸੇ ਨਾਲ ਭਰ ਗਈ ਸੀ। ਕਿਸੇ ਇੱਕ ਇਨਸਾਨ ਦੇ ਦਫ਼ਤਰ ਨਾ ਪਹੁੰਚਣ ਤੇ ਉਹ ਬੰਦ ਨਹੀਂ ਹੋ ਜਾਵੇਗਾ। ਇਸ ਮੁਸ਼ਕਲ ਸਮੇਂ ਵਿੱਚ ਨੇਹਾ ਦਾ ਕੰਮ ਵਿੱਚ ਹੱਥ ਨਾ ਵੰਡਾਉਣਾ ਠੀਕ ਨਹੀਂ ਆ। ਦੀਦੀ, ਮੇਰੀ ਮਜਬੂਰੀ ਆ, ਮੈਨੂੰ 8-10 ਦਿਨ ਜਾਣਾ ਹੀ ਪਵੇਗਾ, ਫਿਰ ਮੈਂ ਛੁੱਟੀ ਲੈ ਲਵਾਂਗੀ ਤੇ ਤੁਸੀਂ ਆਰਾਮ ਕਰ ਲੈਣਾ। ਨੇਹਾ ਭਾਬੀ ਦੀ ਨਿਮਰਤਾ ਨਾਲ ਕਹੀ ਗਈ ਇਸ ਗੱਲ ਨਾਲ ਕਿਰਨ ਭਾਬੀ ਖਾਮਖਾਹ ਹੀ ਬੁਰਾ ਮੰਨ ਗਈ ਸੀ। ਇਹ ਸੱਚ ਆ ਕਿ ਕਿਰਨ ਭਾਬੀ ਮਾਂ ਨਾਲ ਦਿਲ ਤੋਂ ਜੁੜੀ ਹੋਈ ਆ। ਉਹਨਾਂ ਦੀ ਮਾਂ ਉਹਨਾਂ ਨੂੰ ਬਚਪਨ ਵਿੱਚ ਹੀ ਛੱਡ ਕੇ ਚੱਲ ਵਸੀ ਸੀ। ਸੱਸ ਬਹੂ ਦੇ ਵਿੱਚ ਬੜਾ ਮਜ਼ਬੂਤ ਰਿਸ਼ਤਾ ਸੀ ਤੇ ਮਾਂ ਨੂੰ ਪਏ ਹੋਏ ਦਿਲ ਦੇ ਦੌਰੇ ਨੇ ਕਿਰਨ ਭਾਬੀ ਨੂੰ ਦੁੱਖ ਤੇ ਚਿੰਤਾ ਨਾਲ ਭਰ ਦਿੱਤਾ ਸੀ। ਨੇਹਾ ਭਾਬੀ ਦੀ ਗੱਲ ਨਾਲ ਵੱਡੀ ਭਾਬੀ ਅਚਾਨਕ ਬਹੁਤ ਹੀ ਜ਼ਿਆਦਾ ਚਿੜ ਗਈ ਸੀ। ਬਣ ਠਣ ਕੇ ਆਫਿਸ ਵਿੱਚ ਬਸ ਮਟਰ ਗਸ਼ਤੀ ਕਰਨ ਜਾਂਦੀ ਆ ਤੂੰ, ਮੈਂ ਘਰ ਨਾ ਸੰਭਾਲਾਂ ਤਾਂ ਤੈਨੂੰ ਆਟੇ ਦਾਲ ਦਾ ਭਾਅ ਪਤਾ ਲੱਗ ਜਾਵੇ। ਇਵੇਂ ਦੀਆਂ ਕੌੜੀਆਂ ਗੱਲਾਂ ਮੂੰਹ ਤੋਂ ਕੱਢ ਕੇ ਵੱਡੀ ਭਾਬੀ ਨੇ ਨੇਹਾ ਭਾਬੀ ਨੂੰ ਰਵਾ ਹੀ ਦਿੱਤਾ ਸੀ। ਮੈਂ ਨਹੀਂ ਕਰਨੀ ਨੌਕਰੀ, ਮੈਂ ਰਿਜ਼ਾਈਨ ਲੈਟਰ ਦੇ ਦਵਾਂਗੀ। ਉਹਨਾਂ ਦੀ ਇਹ ਧਮਕੀ ਸਭ ਨੇ ਸੁਣੀ ਤੇ ਘਰ ਦਾ ਮਾਹੌਲ ਹੋਰ ਵੀ ਜ਼ਿਆਦਾ ਤਣਾਅਪੂਰਨ ਹੋ ਗਿਆ। ਨੇਹਾ ਭਾਬੀ ਦੀ ਤਨਖਾਹ ਘਰ ਦੀ ਆਰਥਿਕ ਸਥਿਤੀ ਨੂੰ ਠੀਕ-ਠਾਕ ਬਣਾਈ ਰੱਖਣ ਵਿੱਚ ਬਹੁਤ ਹੀ ਸਹਾਇਤਾ ਕਰ ਰਹੀ ਸੀ।
ਸਭ ਜਾਣਦੇ ਸੀ ਕਿ ਉਹ ਜਿੱਦੀ ਸੁਭਾਅ ਦੀ ਆ ਤੇ ਜਿੱਦ ਤੇ ਅੜ ਕੇ ਕਿਤੇ ਸੱਚਮੁੱਚ ਹੀ ਰਿਜ਼ਾਈਨ ਲੈਟਰ ਨਾ ਦੇ ਦੇਵੇ। ਇਸ ਡਰ ਨੇ ਪਾਪਾ ਨੂੰ ਇਸ ਮਾਮਲੇ ਵਿੱਚ ਪੈਣ ਲਈ ਮਜਬੂਰ ਕਰ ਦਿੱਤਾ। ਬਹੂ, ਉਹਨੂੰ ਆਫਿਸ ਜਾਣ ਦੇ, ਅਸੀਂ ਸਾਰੇ ਹੈ ਨਾ ਇੱਥੇ ਦਾ ਕੰਮ ਸੰਭਾਲਣ ਲਈ। ਤੂੰ ਆਪਣੀ ਸੱਸ ਦੇ ਕੋਲ ਹਸਪਤਾਲ ਵਿੱਚ ਰਹਿ, ਜੋਤੀ ਰਸੋਈ ਸੰਭਾਲ ਲਵੇਗੀ। ਪਾਪਾ ਨੇ ਕਿਰਨ ਭਾਬੀ ਨੂੰ ਸਮਝਾਇਆ ਤੇ ਉਹਨਾਂ ਦੀਆਂ ਅੱਖਾਂ ਦਾ ਇਸ਼ਾਰਾ ਸਮਝ ਕੇ ਮੈਂ ਰਸੋਈ ਵਿੱਚ ਚਲ ਗਈ। ਰਜੇਸ਼ ਵੀਰੇ ਨੇ ਕਿਰਨ ਭਾਬੀ ਨੂੰ ਝਿੜਕਿਆ, ਇਸ ਪਰੇਸ਼ਾਨੀ ਦੇ ਵਕਤ ਵਿੱਚ ਵੀ ਤੂੰ ਕੀ ਕੰਮ ਦਾ ਰੋਣਾ ਧੋਣਾ ਲੈ ਕੇ ਬਹਿ ਗਈ ਆਂ? ਜ਼ਰੂਰੀ ਨਾ ਹੁੰਦਾ ਤਾਂ ਨੇਹਾ ਕਦੀ ਵੀ ਆਫਿਸ ਜਾਣ ਨੂੰ ਤਿਆਰ ਨਾ ਹੁੰਦੀ। ਜਾਂ ਉਹਨੂੰ ਮਨਾ ਕੇ ਆਫਿਸ ਭੇਜ। ਰਜੇਸ਼ ਵੀਰੇ ਦੇ ਸਖਤ ਲਹਿਜੇ ਨੇ ਭਾਬੀ ਦੀਆਂ ਅੱਖਾਂ ਵਿੱਚ ਅੱਥਰੂ ਲਿਆ ਦਿੱਤੇ ਸੀ। ਉਹਨਾਂ ਨੇ ਨਾਰਾਜ਼ਗੀ ਭਰੀ ਇੱਕ ਚੁੱਪ ਵੱਟ ਲਈ। ਉਹਨਾਂ ਦੀ ਨੇਹਾ ਭਾਬੀ ਨਾਲ ਬੋਲਚਾਲ ਸਿਰਫ ਨਾਂ ਦੇ ਬਰਾਬਰ ਹੀ ਰਹਿ ਗਈ ਸੀ। ਹਸਪਤਾਲ ਤੋਂ ਮਾਂ ਜਦੋਂ ਵਾਪਸ ਘਰ ਆਈ ਤਾਂ ਉਹਨਾਂ ਨੂੰ ਆਪਣੀਆਂ ਬਹੂਆਂ ਦੇ ਵਿੱਚ ਚੱਲ ਰਹੇ ਮਨ ਮੁਟਾਵ ਦਾ ਪਤਾ ਪਹਿਲੇ ਦਿਨ ਹੀ ਲੱਗ ਗਿਆ ਸੀ। ਉਹਨਾਂ ਨੇ ਦੋਵਾਂ ਨੂੰਹਾਂ ਨੂੰ ਅਲੱਗ-ਅਲੱਗ ਤੇ ਇਕੱਠੇ ਬਿਠਾ ਕੇ ਵੀ ਸਮਝਾਇਆ, ਪਰ ਸਥਿਤੀ ਵਿੱਚ ਕੁਝ ਖਾਸ ਸੁਧਾਰ ਨਹੀਂ ਹੋਇਆ। ਦੋਵੇਂ ਭਾਬੀਆਂ ਆਪਸ ਵਿੱਚ ਨਾਰਾਜ਼ ਹੀ ਰਹਿੰਦੀਆਂ। ਉਹਨਾਂ ਦੇ ਇਸ ਵਿਹਾਰ ਦੇ ਚੱਲਦੇ ਘਰ ਦਾ ਮਾਹੌਲ ਤਣਾਅਪੂਰਨ ਬਣਿਆ ਹੋਇਆ ਰਹਿਣ ਲੱਗਾ। ਵੱਡੇ ਵੀਰੇ ਕੋਲੋਂ ਕਿਰਨ ਭਾਬੀ ਨੂੰ ਡਾਂਟ ਪੈਂਦੀ, ਤੂੰ ਵੱਡੀ ਆ ਤੇ ਇਸ ਲਈ ਤੈਨੂੰ ਜ਼ਿਆਦਾ ਜ਼ਿੰਮੇਵਾਰੀ ਨਾਲ ਕੰਮ ਲੈਣਾ ਚਾਹੀਦਾ ਆ। ਬੱਚਿਆਂ ਦੀ ਤਰ੍ਹਾਂ ਮੂੰਹ ਫੁਲਾ ਕੇ ਘੁੰਮਣਾ ਤੈਨੂੰ ਸ਼ੋਭਾ ਨਹੀਂ ਦਿੰਦਾ। ਛੋਟਾ ਵੀਰਾ ਰਾਹੁਲ ਵੀ ਨੇਹਾ ਭਾਬੀ ਦੇ ਨਾਲ ਸਖਤੀ ਨਾਲ ਪੇਸ਼ ਆਉਂਦਾ। ਤੇਰੇ ਗਲਤ ਵਿਹਾਰ ਦੇ ਕਾਰਨ ਮਾਂ ਨੂੰ ਦੁੱਖ ਪਹੁੰਚ ਰਿਹਾ ਆ ਨੇਹਾ। ਡਾਕਟਰਾਂ ਨੇ ਕਿਹਾ ਆ ਕਿ ਟੈਨਸ਼ਨ ਉਹਨਾਂ ਦੇ ਲਈ ਘਾਤਕ ਸਾਬਿਤ ਹੋ ਸਕਦੀ ਆ। ਜੇ ਉਹਨਾਂ ਨੂੰ ਦੂਸਰਾ ਅਟੈਕ ਆ ਗਿਆ ਤਾਂ ਮੈਂ ਤੈਨੂੰ ਕਦੀ ਮਾਫ ਨਹੀਂ ਕਰੂੰਗਾ। ਇਹੋ ਜਿਹੀਆਂ ਸਖਤ ਗੱਲਾਂ ਕਹਿ ਕੇ ਰਾਹੁਲ ਵੀਰਾ ਨੇਹਾ ਭਾਬੀ ਨੂੰ ਰਵਾ ਦਿੰਦਾ। ਪਾਪਾ ਦਾ ਕੰਮ ਸਾਰਿਆਂ ਨੂੰ ਸਮਝਾਉਣਾ ਸੀ। ਕਦੀ-ਕਦੀ ਉਹ ਵਿਚਾਰੇ ਬੜੇ ਉਦਾਸ ਨਜ਼ਰ ਆਉਂਦੇ। ਜੀਵਨ ਸਾਥਣ ਦੀ ਬਿਮਾਰੀ ਦੇ ਘਰ ਵਿੱਚ ਵੜ ਗਈ ਅਸ਼ਾਂਤੀ ਦੇ ਕਾਰਨ ਥੱਕੇ ਤੇ ਟੁੱਟੇ ਹੋਏ ਦਿਖਣ ਲੱਗੇ ਸੀ। ਮਾਂ ਜ਼ਿਆਦਾਤਰ ਆਪਣੇ ਕਮਰੇ ਵਿੱਚ ਬੈੱਡ ਤੇ ਲੇਟੀ ਆਰਾਮ ਕਰਦੀ ਰਹਿੰਦੀ। ਨੂੰਹਾਂ ਦੇ ਮੂਡ ਦੀ ਜਾਣਕਾਰੀ ਉਹਨਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਉਹਨਾਂ ਨੇ ਮੇਰੇ ਤੇ ਪਾਈ ਹੋਈ ਸੀ।
ਮੈਂ ਬਹੁਤ ਗੱਲਾਂ ਉਹਨਾਂ ਕੋਲੋਂ ਲੁਕਾ ਲੈਂਦੀ, ਪਰ ਝੂਠ ਨਹੀਂ ਬੋਲਦੀ ਸੀ। ਘਰ ਦੀ ਹਾਲਤ ਵਿਗੜਦੀ ਜਾ ਰਹੀ ਸੀ ਤੇ ਇਸ ਵਿਗੜਦੀ ਹਾਲਤ ਨੂੰ ਲੈ ਕੇ ਮਾਂ ਦੀਆਂ ਅੱਖਾਂ ਵਿੱਚ ਚਿੰਤਾ ਦੇ ਭਾਵਾਂ ਨੂੰ ਮੈਂ ਸਾਫ਼ ਦੇਖ ਸਕਦੀ ਸੀ। ਫਿਰ ਇੱਕ ਖੁਸ਼ੀ ਦਾ ਮੌਕਾ ਆ ਗਿਆ। ਮੇਰੇ 3 ਸਾਲ ਦੇ ਭਤੀਜੇ ਜੈਨ ਦਾ ਜਨਮ ਦਿਨ ਐਤਵਾਰ ਨੂੰ ਆਇਆ। ਇਸ ਮੌਕੇ ਤੇ ਘਰ ਦੇ ਇਸ ਮਾਹੌਲ ਨੂੰ ਦੂਰ ਭਜਾਉਣ ਦਾ ਯਤਨ ਅਸੀਂ ਸਾਰਿਆਂ ਨੇ ਦਿਲ ਤੋਂ ਕੀਤਾ ਸੀ। ਨੇਹਾ ਭਾਬੀ ਜੈਨ ਦੇ ਲਈ ਬੈਟਰੀ ਨਾਲ ਪਟੜੀ ਤੇ ਚੱਲਣ ਵਾਲੀ ਟ੍ਰੇਨ ਲਿਆਈ ਸੀ। ਅਸੀਂ ਸਾਰੇ ਵਧੀਆ ਤਰੀਕੇ ਨਾਲ ਤਿਆਰ ਹੋਏ। ਬਹੁਤ ਹੀ ਕਰੀਬੀ ਰਿਸ਼ਤੇਦਾਰਾਂ ਤੇ ਦੋਸਤਾਂ ਦੇ ਲਈ ਲਜ਼ੀਜ਼ ਖਾਣਾ ਹਲਵਾਈ ਕੋਲੋਂ ਤਿਆਰ ਕਰਵਾਇਆ ਗਿਆ। ਉਸ ਦਿਨ ਖੂਬ ਮੌਜ ਮਸਤੀ ਰਹੀ। ਕੇਕ ਕੱਟਿਆ ਤੇ ਖੂਬ ਖਾਧਾ ਪੀਤਾ ਤੇ ਕੁਝ ਦੇਰ ਨੱਚੇ ਟੱਪੇ ਵੀ। ਇਹ ਵੇਖ ਕੇ ਸਾਡੀਆਂ ਖੁਸ਼ੀਆਂ ਦੋਗੁਣਾ ਹੋ ਗਈਆਂ ਸੀ ਕਿ ਨੇਹਾ ਭਾਬੀ ਤੇ ਕਿਰਨ ਭਾਬੀ ਵਧੀਆ ਤਰ੍ਹਾਂ ਖੁੱਲ੍ਹ ਕੇ ਆਪਸ ਵਿੱਚ ਹੱਸ ਬੋਲ ਰਹੀਆਂ ਸੀ। ਪਰ ਰਾਤ ਨੂੰ ਇੱਕ ਹੋਰ ਘਟਨਾ ਨੇ ਘਰ ਵਿੱਚ ਤਣਾਅ ਹੋਰ ਵਧਾ ਦਿੱਤਾ ਸੀ। ਨੇਹਾ ਭਾਬੀ ਨੇ ਰਾਤ ਨੂੰ ਆਪਣੇ ਪਾਏ ਹੋਏ ਗਹਿਣੇ ਮਾਂ ਦੀ ਅਲਮਾਰੀ ਵਿੱਚ ਰੱਖੇ ਤਾਂ ਜਦੋਂ ਉਹਨਾਂ ਨੇ ਵੇਖਿਆ ਤਾਂ ਉਹਨਾਂ ਦਾ ਦੂਸਰਾ ਸੋਨੇ ਦਾ ਸੈੱਟ ਆਪਣੀ ਜਗ੍ਹਾ ਤੋਂ ਗਾਇਬ ਸੀ। ਉਹਨਾਂ ਨੇ ਮਾਂ ਨੂੰ ਦੱਸਿਆ। ਛੇਤੀ ਹੀ ਸੈੱਟ ਦੇ ਗਾਇਬ ਹੋਣ ਦੀ ਖਬਰ ਪੂਰੇ ਘਰ ਵਿੱਚ ਫੈਲ ਗਈ ਸੀ। ਦੋਵਾਂ ਦੇ ਗਹਿਣੇ ਮਾਂ ਆਪਣੀ ਅਲਮਾਰੀ ਵਿੱਚ ਹੀ ਰੱਖਦੀ ਸੀ। ਉਹਨਾਂ ਨੇ ਆਪਣੀ ਸਾਰੀ ਅਲਮਾਰੀ ਫੋਲ ਮਾਰੀ, ਪਰ ਸੈੱਟ ਨਹੀਂ ਮਿਲਿਆ। ਮੈਂ ਚਾਬੀ ਜਾਂ ਤਾਂ ਕਿਰਨ ਨੂੰ ਦਿੱਤੀ ਸੀ ਜਾਂ ਫਿਰ ਨੇਹਾ ਨੂੰ। ਇਹਨਾਂ ਦੀ ਲਾਪਰਵਾਹੀ ਦੇ ਕਾਰਨ ਹੀ ਕਿਸੇ ਨੂੰ ਸੈੱਟ ਚੋਰੀ ਕਰਨ ਦਾ ਮੌਕਾ ਮਿਲ ਗਿਆ। ਘਰ ਵਿੱਚ ਆਏ ਮਹਿਮਾਨਾਂ ਵਿੱਚੋਂ ਹੁਣ ਕਿਸ ਨੂੰ ਚੋਰ ਸਮਝੀਏ? ਮਾਂ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਰਿਹਾ ਸੀ। ਮਾਂ ਕਿਸੇ ਮਹਿਮਾਨ ਨੂੰ ਚੋਰ ਦੱਸ ਰਹੀ ਸੀ ਤੇ ਨੇਹਾ ਭਾਬੀ ਨੇ ਆਪਣੇ ਹਾਵ ਭਾਵ ਤੋਂ ਇਹ ਜਤਾਇਆ ਕਿ ਜਿਵੇਂ ਚੋਰੀ ਕਰਨ ਦਾ ਸ਼ੱਕ ਉਹਨਾਂ ਨੂੰ ਕਿਰਨ ਭਾਬੀ ਤੇ ਹੋਵੇ। ਨੇਹਾ ਭਾਬੀ ਨਾਰਾਜ਼ ਜਿਹੀ ਦਿਖ ਰਹੀ ਸੀ। ਕਿਸੇ ਦੀ ਵੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਉਹਨਾਂ ਨੂੰ ਇਸ ਮਾਮਲੇ ਤੇ ਕੀ ਕਹਿਣ। ਸੈੱਟ ਆਪਣੇ ਆਪ ਤਾਂ ਗਾਇਬ ਹੋ ਨਹੀਂ ਸਕਦਾ ਸੀ। ਕਿਸੇ ਨੇ ਤਾਂ ਉਹਨੂੰ ਚੋਰੀ ਕੀਤਾ ਸੀ ਤੇ ਸ਼ੱਕ ਦੀ ਸੂਈ ਸਭ ਤੋਂ ਜ਼ਿਆਦਾ ਵੱਡੀ ਭਾਬੀ ਵੱਲ ਹੀ ਜਾ ਰਹੀ ਸੀ, ਕਿਉਂਕਿ ਮਾਂ ਨੇ ਅਲਮਾਰੀ ਦੀ ਚਾਬੀ ਉਹਨਾਂ ਨੂੰ ਦਿਨ ਵਿੱਚ ਕਈ ਵਾਰ ਦਿੱਤੀ ਸੀ। ਅਸੀਂ ਸਾਰੇ ਡਰਾਇੰਗ ਰੂਮ ਵਿੱਚ ਬੈਠੇ ਸੀ। ਉਦੋਂ ਹੀ ਕਿਰਨ ਭਾਬੀ ਨੇ ਛੋਟੀ ਭਾਬੀ ਨੂੰ ਕਿਹਾ, ਨੇਹਾ, ਮੈਂ ਤੇਰੇ ਸੈੱਟ ਨੂੰ ਹੱਥ ਤੱਕ ਵੀ ਨਹੀਂ ਲਗਾਇਆ, ਮੇਰਾ ਵਿਸ਼ਵਾਸ ਕਰ।
ਕੀ ਮੈਂ ਚੋਰ ਨਹੀਂ ਆ? ਮੈਂ ਤੁਹਾਨੂੰ ਚੋਰ ਨਹੀਂ ਕਹਿ ਰਹੀ ਹਾਂ। ਨੇਹਾ ਭਾਬੀ ਨੇ ਜਿਸ ਢੰਗ ਨਾਲ ਇਹ ਗੱਲ ਕਹੀ, ਉਹਦੇ ਵਿੱਚ ਗੁੱਸੇ ਨਾਲ ਵੱਡੀ ਭਾਬੀ ਨੂੰ ਬੇਇੱਜ਼ਤ ਕਰਨ ਵਾਲੇ ਭਾਵ ਮੌਜੂਦ ਸੀ। ਤੂੰ ਮੂੰਹ ਤੋਂ ਕੁਛ ਨਾ ਕਹੇਂ, ਪਰ ਮਨ ਹੀ ਮਨ ਤੂੰ ਮੈਨੂੰ ਹੀ ਚੋਰ ਸਮਝ ਰਹੀ ਆਂ। ਮੇਰਾ ਸੈੱਟ ਚੋਰੀ ਹੋ ਗਿਆ ਆ, ਇਸ ਲਈ ਕੋਈ ਤਾਂ ਚੋਰ ਹੈ ਹੀ। ਕਿਰਨ, ਤੂੰ ਆਪਣੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਕਹਿ ਦੇ ਕਿ ਤੂੰ ਚੋਰ ਨਹੀਂ ਆ। ਚਿੰਤਾ ਵਿੱਚ ਵੱਡੇ ਵੀਰ ਨੇ ਆਪਣੀ ਪਤਨੀ ਨੂੰ ਸਲਾਹ ਦਿੱਤੀ। ਮੈਨੂੰ ਆਪਣੇ ਪੁੱਤ ਦੀ ਸਹੁੰ ਖਾਣ ਦੀ ਜ਼ਰੂਰਤ ਨਹੀਂ ਆ, ਮੈਂ ਝੂਠ ਨਹੀਂ ਬੋਲ ਰਹੀ। ਹੁਣ ਮੇਰੇ ਕਹੇ ਦਾ ਕੋਈ ਵਿਸ਼ਵਾਸ ਕਰੇ ਜਾਂ ਨਾ ਕਰੇ, ਇਹ ਉਹਦੇ ਉੱਤੇ ਆ। ਇਹ ਕਹਿ ਕੇ ਜਦੋਂ ਵੱਡੀ ਭਾਬੀ ਆਪਣੇ ਕਮਰੇ ਵੱਲ ਜਾਣ ਨੂੰ ਮੁੜੀ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਚਮਕ ਰਹੇ ਸੀ। ਜੈਨ ਦੇ ਜਨਮ ਦਿਨ ਦੀਆਂ ਖੁਸ਼ੀਆਂ ਫਿਰ ਤੋਂ ਤਣਾਅ ਤੇ ਚਿੰਤਾ ਵਿੱਚ ਬਦਲ ਗਈਆਂ। ਛੋਟੀ ਭਾਬੀ ਦਾ ਮੂਡ ਬਿਲਕੁਲ ਖਰਾਬ ਹੋ ਗਿਆ ਸੀ। ਇਸ ਮਾਮਲੇ ਵਿੱਚ ਵੱਡੀ ਭਾਬੀ ਕਿਤੇ ਜ਼ਿਆਦਾ ਸਮਝਦਾਰੀ ਦਿਖਾ ਰਹੀ ਸੀ। ਉਹਨਾਂ ਨੇ ਨੇਹਾ ਭਾਬੀ ਨਾਲ ਬੋਲਣਾ ਬੰਦ ਨਹੀਂ ਕੀਤਾ, ਬਲਕਿ ਦਿਨ ਵਿੱਚ ਇੱਕ ਦੋ ਵਾਰ ਜ਼ਰੂਰ ਇਸ ਗੱਲ ਨੂੰ ਦੁਹਰਾ ਦਿੰਦੀ ਕਿ ਨੇਹਾ ਉਹਨਾਂ ਉੱਤੇ ਸੈੱਟ ਦੀ ਚੋਰੀ ਦਾ ਗਲਤ ਸ਼ੱਕ ਕਰ ਰਹੀ ਆ। ਮਾਂ ਨੇ ਉਹਨਾਂ ਦੋਵਾਂ ਨੂੰ ਹੀ ਸਮਝਾਉਣਾ ਛੱਡ ਦਿੱਤਾ। ਉਹ ਕਾਫੀ ਚਿੰਤਾ ਵਿੱਚ ਰਹਿਣ ਲੱਗੀ ਸੀ। ਵੈਸੇ ਉਹਨਾਂ ਨੂੰ ਟੈਨਸ਼ਨ ਨਾ ਦੇਣ ਦੇ ਚੱਕਰ ਵਿੱਚ ਕੋਈ ਵੀ ਇਸ ਬਾਰੇ ਉਹਨਾਂ ਦੇ ਸਾਹਮਣੇ ਗੱਲ ਨਹੀਂ ਕਰਦਾ ਸੀ। ਜੈਨ ਦੇ ਜਨਮ ਦਿਨ ਤੋਂ ਕਰੀਬ 10 ਦਿਨ ਬਾਅਦ ਮੈਨੂੰ ਆਪਣੇ ਕਾਲਜ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਾ ਸੀ। ਉਸ ਦਿਨ ਮੈਂ ਨੇਹਾ ਭਾਬੀ ਦਾ ਇੱਕ ਬਹੁਤ ਸੋਹਣਾ ਨੀਲੇ ਰੰਗ ਦਾ ਸੂਟ ਪਾਉਣ ਦੀ ਇਜਾਜ਼ਤ ਉਹਨਾਂ ਕੋਲੋਂ ਉਦੋਂ ਲਈ ਜਦੋਂ ਉਹ ਬਾਥਰੂਮ ਵਿੱਚ ਨਹਾ ਰਹੀ ਸੀ। ਉਹਨਾਂ ਦੀ ਅਲਮਾਰੀ ਵਿੱਚੋਂ ਸੂਟ ਕੱਢਦੇ ਹੋਏ ਮੈਨੂੰ ਉਹਨਾਂ ਦਾ ਗਵਾਚਿਆ ਹੋਇਆ ਸੈੱਟ ਮਿਲ ਗਿਆ। ਉਹ ਤੈਅ ਕੀਤੇ ਹੋਏ ਕੱਪੜਿਆਂ ਦੇ ਪਿੱਛੇ ਲੁਕਾ ਕੇ ਰੱਖਿਆ ਗਿਆ ਸੀ। ਮੈਂ ਉਹ ਡੱਬਾ ਜਦੋਂ ਮਾਂ ਨੂੰ ਦਿੱਤਾ ਤਾਂ ਵੱਡੀ ਭਾਬੀ ਉਹਨਾਂ ਦੇ ਕੋਲ ਹੀ ਬੈਠੀ ਹੋਈ ਸੀ। ਜਦੋਂ ਮੈਂ ਸੈੱਟ ਮਿਲਣ ਦੀ ਜਗ੍ਹਾ ਉਹਨਾਂ ਦੋਵਾਂ ਨੂੰ ਦੱਸੀ ਤਾਂ ਮਾਂ ਹੈਰਾਨੀ ਨਾਲ ਤੇ ਕਿਰਨ ਭਾਬੀ ਗੁੱਸੇ ਨਾਲ ਭਰਦੀ ਚਲੀ ਗਈ। ਮੰਮੀ, ਤੁਸੀਂ ਨੇਹਾ ਦੀ ਚਲਾਕੀ ਤੇ ਮਕਾਰੀ ਵੇਖ ਲਵੋ। ਕਿਰਨ ਭਾਬੀ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਮੈਨੂੰ ਚੋਰ ਕਹਿ ਕੇ ਸਾਰਿਆਂ ਦੇ ਸਾਹਮਣੇ ਅਪਮਾਨਿਤ ਕਰ ਦਿੱਤਾ ਤੇ ਡੱਬਾ ਆਪ ਹੀ ਆਪਣੀ ਅਲਮਾਰੀ ਵਿੱਚ ਲੁਕੋ ਕੇ ਰੱਖ ਦਿੱਤਾ ਸੀ।
ਉਹਨੂੰ ਇਸ ਗੰਦੀ ਹਰਕਤ ਦੀ ਸਜ਼ਾ ਮਿਲਣੀ ਹੀ ਚਾਹੀਦੀ ਆ। ਤੂੰ ਆਪਣੇ ਗੁੱਸੇ ਤੇ ਕਾਬੂ ਰੱਖ ਕਿਰਨ, ਉਹਨੂੰ ਨਹਾ ਕੇ ਆਉਣ ਦੇ, ਫਿਰ ਮੈਂ ਉਸ ਕੋਲੋਂ ਪੁੱਛਗਿੱਛ ਕਰਦੀ ਆਂ। ਮਾਂ ਨੇ ਕਈ ਵਾਰ ਭਾਬੀ ਨੂੰ ਸਮਝਾਇਆ, ਪਰ ਉਹ ਵਾਰ-ਵਾਰ ਛੋਟੀ ਭਾਬੀ ਦਾ ਨਾਂ ਲੈ ਲੈ ਕੇ ਲਗਾਤਾਰ ਬੋਲਦੀ ਜਾ ਰਹੀ ਸੀ। ਕੁਝ ਦੇਰ ਬਾਅਦ ਛੋਟੀ ਭਾਬੀ ਸਾਰਿਆਂ ਦੇ ਸਾਹਮਣੇ ਆਈ ਤਾਂ ਮੈਂ ਸੈੱਟ ਉਹਨਾਂ ਦੀ ਅਲਮਾਰੀ ਵਿੱਚੋਂ ਕੱਪੜਿਆਂ ਦੇ ਪਿੱਛੋਂ ਮਿਲਣ ਦੀ ਗੱਲ ਦੁਹਰਾ ਦਿੱਤੀ। ਸਾਰੀ ਗੱਲ ਸੁਣ ਕੇ ਉਹ ਬਹੁਤ ਪਰੇਸ਼ਾਨ ਹੋ ਗਈ। ਫਿਰ ਉਹ ਵੱਡੀ ਭਾਬੀ ਨੂੰ ਗੁੱਸੇ ਨਾਲ ਘੂਰਦੇ ਹੋਏ ਉਹਨਾਂ ਨੇ ਮਾਂ ਨੂੰ ਕਿਹਾ, ਮੰਮੀ, ਚਲਾਕ ਤੇ ਮਕਾਰ ਮੈਂ ਨਹੀਂ ਬਲਕਿ ਇਹ ਆ। ਮੈਨੂੰ ਤੁਹਾਡੀਆਂ ਨਜ਼ਰਾਂ ਵਿੱਚੋਂ ਗਿਰਾਉਣ ਦੇ ਲਈ ਇਹਨਾਂ ਨੇ ਬੜੀ ਚਲਾਕੀ ਤੋਂ ਕੰਮ ਲਿਆ ਆ। ਮੇਰੀ ਅਲਮਾਰੀ ਵਿੱਚ ਸੈੱਟ ਮੈਂ ਨਹੀਂ ਬਲਕਿ ਇਹਨਾਂ ਨੇ ਹੀ ਲੁਕਾ ਕੇ ਰੱਖਿਆ ਆ। ਇਹ ਮੈਨੂੰ ਇਸ ਘਰ ਤੋਂ ਕਢਵਾਉਣ ਤੇ ਤੁਲੀ ਹੋਈ ਆ। ਕਿਰਨ ਭਾਬੀ ਨੇ ਨੇਹਾ ਭਾਬੀ ਤੇ ਇਸ ਆਰੋਪ ਦਾ ਜ਼ਬਰਦਸਤ ਵਿਰੋਧ ਕੀਤਾ। ਦੋਵਾਂ ਦੇ ਵਿੱਚ ਸਾਡੇ ਰੋਕਦੇ ਰੋਕਦੇ ਵੀ ਕਈ ਕੌੜੀਆਂ ਗੱਲਾਂ ਤੇ ਤਿੱਖੇ ਲਫ਼ਜ਼ ਨਿਕਲ ਗਏ। ਚੁੱਪ ਕਰੋ, ਅਚਾਨਕ ਮਾਂ ਨੇ ਦੋਵਾਂ ਨੂੰ ਉੱਚੀ ਆਵਾਜ਼ ਵਿੱਚ ਡਾਂਟਿਆ ਤਾਂ ਦੋਵੇਂ ਇੱਕਦਮ ਚੁੱਪ ਹੋ ਗਈਆਂ। ਮੈਂ ਤੁਹਾਨੂੰ ਦੋਵਾਂ ਨੂੰ ਇੱਕ ਇੱਕ ਸਵਾਲ ਪੁੱਛਦੀ ਹਾਂ, ਮਾਂ ਨੇ ਬੋਲਣਾ ਸ਼ੁਰੂ ਕੀਤਾ। ਨੇਹਾ, ਤੇਰਾ ਸੈੱਟ ਮੇਰੀ ਅਲਮਾਰੀ ਵਿੱਚੋਂ ਚੋਰੀ ਹੋਇਆ ਤਾਂ ਤੂੰ ਕਿਸ ਸਬੂਤ ਨਾਲ ਕਿਰਨ ਨੂੰ ਚੋਰ ਮੰਨਿਆ ਸੀ? ਨੇਹਾ ਭਾਬੀ ਨੇ ਜਵਾਬ ਦਿੱਤਾ, ਮੰਮੀ, ਤੁਸੀਂ ਚਾਬੀ ਮੈਨੂੰ ਜਾਂ ਇਹਨਾਂ ਨੂੰ ਹੀ ਦਿੱਤੀ ਹੋਵੇਗੀ ਤੇ ਫਿਰ ਆਪਣੇ ਸੈੱਟ ਦੇ ਚੋਰੀ ਹੋਣ ਦਾ ਸ਼ੱਕ ਇਹਨਾਂ ਦੇ ਇਲਾਵਾ ਹੋਰ ਕਿਸ ਤੇ ਜਾਂਦਾ? ਤੂੰ ਮੇਰੇ ਤੇ ਸ਼ੱਕ ਕਿਉਂ ਨਹੀਂ ਕੀਤਾ? ਤੁਹਾਡੇ ਤੇ ਚੋਰੀ ਕਰਨ ਦਾ ਸ਼ੱਕ ਪੈਦਾ ਹੀ ਨਹੀਂ ਹੁੰਦਾ। ਮੰਮੀ, ਤੁਸੀਂ ਸਾਡੇ ਸਤਿਕਾਰਯੋਗ ਹੋ, ਸਭ ਕੁਝ ਤੁਹਾਡਾ ਹੀ ਤਾਂ ਹੈ। ਆਪਣੀ ਹਿਫਾਜ਼ਤ ਵਿੱਚ ਰੱਖੀ ਹੋਈ ਚੀਜ਼ ਕੋਈ ਭਲਾ ਖੁਦ ਕਿਉਂ ਚੋਰੀ ਕਰੇਗਾ? ਛੋਟੀ ਭਾਬੀ ਮਾਂ ਦੇ ਸਵਾਲ ਦਾ ਜਵਾਬ ਦਿੰਦੇ ਦਿੰਦੇ ਬਹੁਤ ਹੀ ਉਲਝਣ ਵਿੱਚ ਫਸ ਗਈ ਸੀ। ਜਦੋਂ ਮਾਂ ਕਿਰਨ ਭਾਬੀ ਵੱਲ ਘੁੰਮੀ ਤੇ ਉਹਨਾਂ ਤੋਂ ਪੁੱਛਿਆ, ਵੱਡੀ ਬਹੂ, ਜੋਤੀ ਨੂੰ ਸੈੱਟ ਨੇਹਾ ਦੀ ਅਲਮਾਰੀ ਵਿੱਚੋਂ ਮਿਲਿਆ। ਤੂੰ ਸਭ ਤੋਂ ਪਹਿਲਾਂ ਨੇਹਾ ਨੂੰ ਹੀ ਚਲਾਕੀ ਤੇ ਮਕਾਰੀ ਕਰਨ ਦਾ ਦੋਸ਼ੀ ਕਿਸ ਆਧਾਰ ਤੇ ਕਿਹਾ? ਮੰਮੀ, ਮੈਂ ਜਾਣਦੀ ਹਾਂ ਕਿ ਸੈੱਟ ਮੈਂ ਨਹੀਂ ਚੋਰੀ ਕੀਤਾ ਸੀ। ਤੁਹਾਡੀ ਅਲਮਾਰੀ ਵਿੱਚੋਂ ਸੈੱਟ ਕੋਈ ਬਾਹਰ ਵਾਲਾ ਚੋਰੀ ਕਰਦਾ ਤਾਂ ਨੇਹਾ ਦੀ ਅਲਮਾਰੀ ਵਿੱਚੋਂ ਨਾ ਮਿਲਦਾ। ਸੈੱਟ ਨੂੰ ਨੇਹਾ ਦੀ ਅਲਮਾਰੀ ਵਿੱਚ ਉਸਦੇ ਇਲਾਵਾ ਹੋਰ ਕੌਣ ਲੁਕਾ ਕੇ ਰੱਖੇਗਾ? ਕਿਸੇ ਚੰਗੇ ਜਸੂਸ ਦੀ ਤਰ੍ਹਾਂ ਕਿਰਨ ਭਾਬੀ ਨੇ ਇਸ ਰਾਜ਼ ਤੋਂ ਪਰਦਾ ਚੁੱਕਣ ਦਾ ਯਤਨ ਕੀਤਾ। ਜੇ ਸੈੱਟ ਪਹਿਲਾਂ ਮੈਂ ਹੀ ਆਪਣੀ ਅਲਮਾਰੀ ਵਿੱਚੋਂ ਗਾਇਬ ਕੀਤਾ ਹੁੰਦਾ ਤਾਂ ਕੀ ਉਹਨੂੰ ਨੇਹਾ ਦੀ ਅਲਮਾਰੀ ਵਿੱਚ ਨਹੀਂ ਰੱਖ ਸਕਦੀ ਸੀ? ਤੁਸੀਂ ਨਾ ਹੀ ਚੋਰੀ ਕੀਤੀ ਆ ਤੇ ਨਾ ਹੀ ਸੈੱਟ ਨੇਹਾ ਦੀ ਅਲਮਾਰੀ ਵਿੱਚ ਰੱਖਿਆ ਆ। ਤੁਸੀਂ ਇਹਨੂੰ ਬਚਾਉਣ ਦੇ ਲਈ ਇਵੇਂ ਕਹਿ ਰਹੇ ਹੋ।
ਬਿਲਕੁਲ ਇਹੀ ਗੱਲ ਮੈਂ ਵੀ ਕਹਿੰਦੀ ਹਾਂ ਨੇਹਾ, ਭਾਬੀ ਨੇ ਉੱਚੀ ਆਵਾਜ਼ ਨਾਲ ਕਿਹਾ। ਮੰਮੀ, ਤੁਸੀਂ ਸਮਝ ਰਹੇ ਹੋ ਕਿ ਸਾਰੀ ਚਲਾਕੀ ਵੱਡੀ ਭਾਬੀ ਦੀ ਆ ਤੇ ਸਿਰਫ ਇਹਨਾਂ ਨੂੰ ਬਚਾਉਣ ਦੇ ਲਈ। ਤੂੰ ਚੁੱਪ ਕਰ। ਦੋਵੇਂ ਭਾਬੀਆਂ ਇੱਕ ਦੂਸਰੇ ਨੂੰ ਪਾੜ ਖਾਣ ਵਾਲੇ ਅੰਦਾਜ਼ ਵਿੱਚ ਘੂਰ ਰਹੀਆਂ ਸੀ। ਮਾਂ ਕੁਝ ਦੇਰ ਉਹਨਾਂ ਦੋਵਾਂ ਨੂੰ ਵੇਖਦੀ ਰਹੀ। ਫਿਰ ਉਹਨਾਂ ਨੇ ਇੱਕ ਗਹਿਰੀ ਸਾਹ ਲਈ ਤੇ ਇਸ ਤਰ੍ਹਾਂ ਲਈ ਜਿਵੇਂ ਬਹੁਤ ਦੁਖੀ ਹੋਣ। ਦੋਵੇਂ ਭਾਬੀਆਂ ਉਹਨਾਂ ਦੀ ਇਸ ਹਰਕਤ ਤੋਂ ਹੈਰਾਨ ਰਹਿ ਗਈਆਂ ਤੇ ਗੌਰ ਨਾਲ ਉਹਨਾਂ ਦਾ ਮੂੰਹ ਵੇਖਣ ਲੱਗੀਆਂ। ਮਾਂ ਨੇ ਦੁਖੀ ਮਨ ਨਾਲ ਕਿਹਾ, ਤੁਸੀਂ ਦੋਵੇਂ ਮੇਰੀ ਗੱਲ ਧਿਆਨ ਨਾਲ ਸੁਣੋ। ਸੱਚਾਈ ਇਹੀ ਆ ਕਿ ਨੇਹਾ ਦਾ ਸੈੱਟ ਮੈਂ ਹੀ ਪਹਿਲਾਂ ਆਪਣੀ ਅਲਮਾਰੀ ਵਿੱਚੋਂ ਗਾਇਬ ਕੀਤਾ ਤੇ ਫਿਰ ਜੋਤੀ ਦੇ ਹੱਥੋਂ ਉਹੀ ਸੈੱਟ ਨੇਹਾ ਦੀ ਅਲਮਾਰੀ ਵਿੱਚੋਂ ਬਰਾਮਦ ਕਰਵਾਇਆ। ਦੋਵਾਂ ਭਾਬੀਆਂ ਨੇ ਹੈਰਾਨੀ ਨਾਲ ਮੇਰੇ ਵੱਲ ਵੇਖਿਆ। ਮੈਂ ਹਲਕੀ ਜਿਹੀ ਮੁਸਕਰਾਹਟ ਆਪਣੇ ਬੁੱਲਾਂ ਤੇ ਲਿਆ ਕੇ ਕਿਹਾ, ਮਾਂ ਸੱਚ ਕਹਿ ਰਹੀ ਆ। ਮੈਂ ਸੈੱਟ ਚੁੰਨੀ ਵਿੱਚ ਲੁਕਾ ਕੇ ਨੇਹਾ ਭਾਬੀ ਦੇ ਕਮਰੇ ਵਿੱਚ ਲੈ ਗਈ ਸੀ ਤੇ ਫਿਰ ਹੱਥ ਵਿੱਚ ਫੜ ਕੇ ਵਾਪਸ ਲੈ ਆਈ। ਇਵੇਂ ਮੈਂ ਮਾਂ ਦੇ ਕਹਿਣ ਤੇ ਹੀ ਕੀਤਾ ਸੀ। ਮੰਮੀ, ਤੁਸੀਂ ਇਹ ਕੰਮ ਕਿਉਂ ਕੀਤਾ? ਆਪਣੀਆਂ ਦੋਵੇਂ ਬਹੂਆਂ ਦੇ ਵਿੱਚ ਮਨ ਮੁਟਾਵ ਕਰਵਾਉਣ ਦੇ ਪਿੱਛੇ ਤੁਹਾਡਾ ਇਹ ਕੀ ਮਕਸਦ ਸੀ? ਕਿਰਨ ਭਾਬੀ ਨੇ ਇਹ ਸਵਾਲ ਨੇਹਾ ਭਾਬੀ ਵੱਲੋਂ ਪੁੱਛਿਆ। ਮਾਂ ਇੱਕਦਮ ਬੜੀ ਹੀ ਉਦਾਸ ਹੋ ਕੇ ਬੋਲੀ, ਮੈਂ ਜੋ ਵੀ ਕੀਤਾ ਉਸ ਵਿੱਚ ਇੱਕ ਬਹੁਤ ਹੀ ਗਹਿਰੀ ਸਿੱਖਿਆ ਤੁਹਾਡੇ ਦੋਵਾਂ ਦੇ ਲਈ ਲੁਕੀ ਆ। ਉਹਨੂੰ ਤੁਸੀਂ ਦੋਵੇਂ ਜ਼ਿੰਦਗੀ ਭਰ ਦੇ ਲਈ ਗੰਢ ਬੰਨ੍ਹ ਲਵੋ। ਵੇਖੋ, ਮੇਰੀ ਜ਼ਿੰਦਗੀ ਦਾ ਹੁਣ ਕੋਈ ਵੀ ਭਰੋਸਾ ਨਹੀਂ। ਮੇਰੇ ਬਾਅਦ ਤੁਸੀਂ ਦੋਵਾਂ ਨੇ ਹੀ ਇਹ ਘਰ ਚਲਾਉਣਾ ਆ। ਮੇਰੇ ਦੋਵੇਂ ਪੁੱਤ ਹਮੇਸ਼ਾ ਹੀ ਮਿਲ ਕੇ ਇਕੱਠੇ ਰਹੇ ਆ। ਇਹਦੇ ਲਈ ਇਹ ਜ਼ਰੂਰੀ ਆ ਕਿ ਤੁਹਾਡੇ ਦੋਵਾਂ ਦੇ ਦਿਲਾਂ ਵਿੱਚ ਇੱਕ ਦੂਸਰੇ ਦੇ ਲਈ ਪਿਆਰ ਤੇ ਸਨਮਾਨ ਹੋਵੇ। ਸੈੱਟ ਨਾਲ ਜੁੜੀ ਸਮੱਸਿਆ ਨੂੰ ਪੈਦਾ ਕਰਨ ਦੀ ਜ਼ਿੰਮੇਵਾਰ ਮੈਂ ਸੀ, ਪਰ ਤੁਸੀਂ ਦੋਵਾਂ ਨੇ ਮੇਰੇ ਤੇ ਸ਼ੱਕ ਕਿਉਂ ਨਹੀਂ ਕੀਤਾ? ਇਹਦਾ ਜਵਾਬ ਤੁਸੀਂ ਦੋਵਾਂ ਨੇ ਇਹੀ ਦਿੱਤਾ ਕਿ ਮੈਂ ਤੁਹਾਡੇ ਲਈ ਸਤਿਕਾਰਯੋਗ ਹਾਂ। ਮੇਰਾ ਪਰਛਾਵਾਂ ਤੁਹਾਡੇ ਉੱਤੇ ਇਵੇਂ ਬਣਿਆ ਆ ਕਿ ਮੈਨੂੰ ਚੋਰ ਮੰਨਣ ਦਾ ਖਿਆਲ ਤੱਕ ਤੁਹਾਡੇ ਦੋਵਾਂ ਦੇ ਦਿਲਾਂ ਵਿੱਚ ਨਹੀਂ ਆਇਆ। ਤੁਹਾਨੂੰ ਦੋਵਾਂ ਨੂੰ ਇੱਕ ਦੂਸਰੇ ਦੇ ਨਾਲ ਜ਼ਿੰਦਗੀ ਨਿਭਾਉਣੀ ਆ। ਹਜੇ ਤੁਹਾਡੇ ਦੋਵਾਂ ਦੇ ਦਿਲਾਂ ਵਿੱਚ ਇੱਕ ਦੂਸਰੇ ਤੇ ਵਿਸ਼ਵਾਸ ਕਰਨ ਦੀ ਨੀਂਹ ਬਹੁਤ ਕਮਜ਼ੋਰ ਆ, ਤਾਂ ਹੀ ਤੁਸੀਂ ਬਿਨਾਂ ਕੋਈ ਸਬੂਤ ਇੱਕ ਦੂਜੇ ਨੂੰ ਚੋਰ, ਚਲਾਕ ਤੇ ਮਕਾਰ ਮੰਨ ਲਿਆ। ਅੱਜ ਮੈਂ ਆਪਣੀ ਦਿਲ ਦੀ ਇੱਛਾ ਤੁਹਾਨੂੰ ਦੋਵਾਂ ਨੂੰ ਦੱਸਦੀ ਹਾਂ।
ਇੱਕ ਦੂਜੇ ਤੇ ਓਨਾ ਹੀ ਮਜ਼ਬੂਤ ਵਿਸ਼ਵਾਸ ਰੱਖੋ ਜਿੰਨਾ ਤੁਸੀਂ ਦੋਵੇਂ ਮੇਰੇ ਤੇ ਰੱਖਦੀਆਂ ਹੋ। ਕਿਸੇ ਵੀ ਹਾਲਤ, ਘਟਨਾ ਜਾਂ ਲੋਕਾਂ ਦੀਆਂ ਗੱਲਾਂ ਨਾਲ ਕਦੀ ਵੀ ਇਹ ਵਿਸ਼ਵਾਸ ਡਗਮਗਾ ਨਾ ਸਕੇ। ਜੇਕਰ ਤੁਸੀਂ ਦੋਵੇਂ ਇਹ ਵਚਨ ਮੈਨੂੰ ਦੇ ਦਵੋ ਤਾਂ ਮੈਂ ਚੈਨ ਨਾਲ ਮਰ ਸਕੂੰਗੀ। ਮੰਮੀ, ਇਹੋ ਜਿਹੀ ਗੱਲ ਮੂੰਹ ਤੋਂ ਨਾ ਕੱਢੋ। ਮਾਂ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੋਏ ਅੱਥਰੂ ਪੂੰਝਣ ਤੋਂ ਬਾਅਦ ਕਿਰਨ ਭਾਬੀ ਉਹਨਾਂ ਦੇ ਗਲੇ ਲੱਗ ਗਈ। ਤੁਹਾਡੀ ਇਸ ਸਿੱਖਿਆ ਨੂੰ ਮੈਂ ਹਮੇਸ਼ਾ ਯਾਦ ਰੱਖੂੰਗੀ। ਸਾਨੂੰ ਮਾਫ ਕਰ ਦਵੋ। ਨੇਹਾ ਭਾਬੀ ਵੀ ਅੱਥਰੂ ਬਹਾਉਂਦੀ ਹੋਈ ਮਾਂ ਦੀਆਂ ਬਾਹਾਂ ਵਿੱਚ ਸਮਾ ਗਈ। ਮੈਂ ਅੱਜ ਬਹੁਤ ਖੁਸ਼ ਹਾਂ ਕਿ ਮੇਰੀਆਂ ਦੋਵੇਂ ਬਹੂਆਂ ਬਹੁਤ ਸਮਝਦਾਰ ਆ। ਮਾਂ ਦਾ ਚਿਹਰਾ ਖੁਸ਼ੀ ਨਾਲ ਚਮਕ ਗਿਆ ਸੀ ਤੇ ਮੈਂ ਵੀ ਭਾਵੁਕ ਹੋ ਕੇ ਉਹਨਾਂ ਦੇ ਗਲੇ ਲੱਗ ਗਈ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਕੱਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।